ਬਾਈ ਜਿਹੜੀ ਤੁਸੀਂ ਆਹ ਵੀਡਿਓ ਦੇਖ ਰਹੇ ਹੋ, ਆਹ ਦੇਖੋ ਪਤੰਦਰ ਕਿਵੇਂ ਆਟੋ ਰਿਕਸ਼ੇ ਦਾ ਰਾਕਟ ਬਣਾਈ ਜਾਂਦਾ ਹੈ, ਕਿਤੇ ਇੱਧਰ ਨੂੰ ਕਿਤੇ ਇੱਧਰ ਨੂੰ। ਬਾਈ ਤੁਹਾਨੂੰ ਇੱਕ ਗੱਲ ਦੱਸਤੀ, ਜਿਹੜਾ ਇਹ ਸੋਸ਼ਲ ਮੀਡੀਆ ਇਹ ਬੜੇ ਪੰਗੇ ਪਾਉਂਦਾ। ਆਹ ਦੇਖ ਲਓ, ਕਿਤੇ ਇੱਧਰ ਨੂੰ ਲੈ ਜਾਂਦਾ ਆਟੋ ਰਿਕਸ਼ੇ ਨੂੰ, ਕਿਤੇ ਇੱਧਰ ਨੂੰ ਲੈ ਜਾਂਦਾ, ਜਾਣੀ ਇਹਨੇ ਬਾਜ਼ਾਰ ਦੇ ਵਿੱਚ ਗਾਹ ਪਾਤਾ। ਉਹ ਇਹ ਆਟੋ ਲੁਧਿਆਣੇ ਦਾ ਨਹੀਂ, ਅਹਿਮਦਾਬਾਦ ਦੀ ਵੀਡਿਓ ਆ ਤੇ ਇਹਦੇ ਪਿੱਛੇ ਕਿਸੇ ਨੇ ਬਣਾ ਲਈ ਵੀਡਿਓ, ਵੀਡਿਓ ਬਣ ਗਈ। ਤੇ ਤੁਸੀਂ ਇੱਕ ਹੋਰ ਦੇਖੋ, ਇਹ ਆਟੋ ਦੇ ਵਿੱਚ ਦੋ ਜਣੇ ਹੋਰ ਬੈਠੇ, ਉਹ ਹਵਾ 'ਚ ਚਾਕੂ ਲਹਿਰਾ ਰਹੇ ਆ। ਤੇ ਬਾਈ ਜੀ ਜਦੋਂ ਵੀਡਿਓ ਵਾਇਰਲ ਹੋ ਗਈ ਤੇ ਫਿਰ ਜਿਵੇਂ ਕਹਿੰਦੇ ਹੁੰਦੇ ਨੇ, ਪੁਲਿਸ ਦੇ ਹੱਥ ਬੜੇ ਲੰਬੇ ਹੁੰਦੇ ਨੇ, ਕਾਨੂੰਨ ਦੇ ਹੱਥ ਬੜੇ ਲੰਬੇ ਹੁੰਦੇ ਨੇ, ਤੇ ਉਹਨਾਂ ਨੇ ਇਹਨਾਂ ਨੂੰ ਦੱਬ ਲਿਆ। ਬਾਈ ਜਿਹੜਾ ਇਹ ਆਟੋ ਚਾਲਕ ਹੈ, ਇਹਦਾ ਨਾਂ ਅੰਕਿਤ ਗੋਸਵਾਮੀ ਦੱਸਿਆ ਜਾਂਦਾ। ਇਹਦੇ ਨਾਲ ਦੋ ਜਣੇ ਹੋਰ ਸੀ, ਇਹ ਪੁਲਿਸ ਦੇ ਹੱਥੇ ਚੜ੍ਹ ਗਏ। ਤੇ ਬਾਈ ਜੀ ਜਦੋਂ ਫਿਰ ਬੰਦਾ ਥਾਣੇ 'ਚ ਆਉਂਦਾ ਹੈ, ਮਾੜੀ ਮੋਟੀ ਤਾਂ ਸੇਵਾ ਕਰਾਉਂਦਾ ਹੈ, ਉਹ ਘੱਟੋ ਘੱਟ ਥਾਣੇ 'ਚ ਆਇਆ, ਭੂਆ ਦੇ ਪਿੰਡ ਤਾਂ ਨਹੀਂ ਆਇਆ। ਤੇ ਫਿਰ ਧੌਲ ਧੱਫ ਤਾਂ ਇਹਨਾਂ ਦੀ ਜ਼ਰੂਰ ਹੋਈ ਹੂ। ਤੇ ਹੁਣ ਦੇਖ ਲਓ ਆਹ ਤੁਹਾਡੇ ਸਾਹਮਣੇ ਪਤੰਦਰ ਕੰਨ ਫੜੀ ਬੈਠਾ।